ਇਹ ਸਾਰਾ ਕੁਝ ਤੁਹਾਡੇ ਕਰਕੇ ਹੋ ਰਿਹਾ। ਜੇ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਇੰਨੇ ਲੋਕਾਂ ਦਾ ਭਲਾ ਨਾ ਹੋ ਪਾਉਂਦਾ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। ਮੈਂ ਆਪਣੀ ਟੀਮ ਨੂੰ ਕਹੀ ਜਾਵਾਂ, ਮੈਂ ਕਿਹਾ ਓਏ ਸਾਡੇ 'ਚ ਕੀ ਖਾਸ ਹੈ ਜਿਹੜਾ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੋਈ? ਕੀ ਸੋਚ ਕੇ ਸਪੈਸ਼ਲੀ ਆ ਗਏ ਹੋ, ਐਸਾ ਕੀ ਦਿਲ ਨੂੰ ਲੱਗਿਆ? ਫਿਰ ਵੀ ਜਿੰਨਾ ਦਰਦ NRI ਰੱਖਦਾ ਪੰਜਾਬ ਬਚਾਉਣ ਲਈ, ਮਾਫੀ ਚਾਹਨਾ ਮੈਂ ਬੋਲ ਬੋਲ ਰਿਹਾ, ਪੰਜਾਬ ਵਾਲੇ ਆਪਣਾ ਪੰਜਾਬ ਬਚਾਉਣ ਲਈ ਇੰਨਾ ਦਰਦ ਨਹੀਂ ਰੱਖਦੇ। ਫੋਰ ਐਗਜ਼ਾਮਪਲ, ਪੰਜਾਬ 'ਚ ਮਹੀਨੇ ਦਾ 100 ਕਰੋੜ ਦਾਨ ਹੋ ਰਿਹਾ, ਲੋੜ ਪਤਾ ਕਿੰਨੀ ਹੈ? ਸਿਰਫ 10 ਕਰੋੜ ਦੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਧੰਨਵਾਦ ਬਾਈ, ਤੁਸੀਂ ਸਪੈਸ਼ਲੀ ਮੇਰੇ ਲਈ USA ਤੋਂ ਆਏ ਹੋ।
Thank ਸਪੈਸ਼ਲ
ਮੈਂ ਦੋ ਕੁ ਵਿਚਾਰ ਕਰਨੇ ਤੁਹਾਡੇ ਨਾਲ,
ਮੈਨੂੰ ਮੈਂ ਸੁਣੇ ਤੁਹਾਡੇ ਵਿਚਾਰ, ਮੈਂ ਰਿਕਾਰਡਿੰਗ ਨਹੀਂ ਹੈ, ਰਿਕਾਰਡਿੰਗ ਕਰ ਸਕਦਾ।
ਮੇਰੇ ਲਈ ਜ਼ਰੂਰੀ ਹੈ। ਮੇਰੀ ਗੱਲ ਸੁਣ, ਇੱਕ ਤਾਂ ਮੈਂ ਮੰਨਦਾ ਆਪਣਾ ਪਰਿਵਾਰ ਜਿਹੜਾ ਮੇਰਾ ਘਰ ਵਾਲੇ ਨੇ ਮੇਰੇ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਮੇਰੇ ਮਾਪੇ, ਇੱਕ ਮੇਰੀ ਟੀਮ।
ਹਾਂਜੀ,
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰਾ ਪਰਿਵਾਰ ਮੇਰੇ ਤੋਂ ਰਾਜੀ ਹੈ, ਮੇਰੀ ਟੀਮ ਮੇਰੇ ਤੋਂ ਰਾਜੀ ਹੈ, ਮੈਂ ਇਹਨਾਂ ਤੋਂ ਰਾਜੀ ਹਾਂ। ਇਸ ਤੋਂ ਇਲਾਵਾ ਮੈਨੂੰ ਇਸ ਦੁਨੀਆ ਨਾਲ ਕੋਈ ਫਰਕ ਨਹੀਂ ਪੈਂਦਾ। ਔਰ ਤੁਸੀਂ ਮੇਰੇ ਪਰਿਵਾਰ ਚੋਂ। ਕੀ ਸ਼ੁਭ ਨਾਮ ਤੁਹਾਡਾ?
thank ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ ਕੱਲ੍ਹ ਸਾਡੇ ਕੋਲ ਆਏ ਸੀਗੇ, ਅੱਜ ਵੀ ਆਏ ਨੇ ਤੇ 2-3 ਦਿਨਾਂ ਨੇ ਫੇਰ ਆਉਣਾ। ਤੇ ਚਲੋ ਮੇਰੀ ਔਕਾਤ ਤਾਂ ਹੈ ਹੀ ਨਹੀਂ ਇੰਨੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਪਰ ਮੈਨੂੰ ਬੜੇ ਲੋਕ ਪੁੱਛਦੇ ਨੇ ਕਿ ਤੈਨੂੰ ਮੋਟੀਵੇਸ਼ਨ ਕਿੱਥੋਂ ਮਿਲਦੀ ਹੈ, ਕਿਵੇਂ ਤੁਸੀਂ ਰੋਜ਼ ਲੱਗੇ ਰਹਿੰਦੇ ਹੋ, ਲੋਕ ਤੁਹਾਨੂੰ ਚੰਗਾ ਮਾੜਾ ਬੋਲਦੇ ਨੇ, ਗਾਲਾਂ ਵੀ ਕੱਢਦੇ ਨੇ, ਤੁਸੀਂ ਫੇਰ ਲੱਗੇ ਰਹਿੰਦੇ ਹੋ। ਮੈਂ ਤੁਹਾਨੂੰ ਅੱਜ ਦੀ ਗੱਲ ਦੱਸਦਾ। ਅੱਜ ਤਕਰੀਬਨ 6:50 ਤੇ ਮੈਂ ਆਪਣੀ ਗੱਡੀ ਲਾਈ ਇੱਥੇ, ਤੇ ਅਸੀਂ ਗਿਣਤੀ ਦੇ ਨਾ 2 ਟੀਮ ਮੈਂਬਰ ਸੀਗੇ ਇੱਥੇ। ਇੱਕ ਨੇ ਜਿਹਨੇ ਸਾਰਿਆਂ ਨੇ ਕੁਰਸੀਆਂ ਟੇਬਲ ਲਾਇਆ ਸੀ, ਉਹੀ ਵਿਚਾਰਾ ਨਾਮ ਲਿਖ ਰਿਹਾ, ਉਹੀ ਵਿਚਾਰਾ ਸਭ ਕੁਝ ਕਰ ਰਿਹਾ। ਔਰ ਮੈਂ ਅੰਦਰੋਂ ਅੰਦਰ ਹੀ ਸੋਚੀ ਜਾਂਦਾ ਸੀਗਾ ਕਿ ਯਾਰ ਮਤਲਬ ਇਸ NGO ਦੇ ਵਿੱਚ ਇਕੱਲੇ ਟੀਮ ਮੈਂਬਰ ਹੀ ਜੇ ਸਾਡੇ ਨਾਲ ਜੁੜ ਜਾਂਦਾ ਐਜ਼ ਅ ਵਲੰਟੀਅਰ, ਫਾਈਨੈਂਸ਼ੀਅਲ ਸੇਵਾ ਤਾਂ ਬਹੁਤ ਦੂਰ ਦੀ ਗੱਲ ਹੈ, ਪੈਸਿਆਂ ਦੀ ਬਹੁਤ ਦੂਰ ਦੀ ਗੱਲ ਹੈ, ਐਜ਼ ਅ ਵਲੰਟੀਅਰ ਜੇ ਸਾਡੇ ਨਾਲ ਕੋਈ ਜੁੜ ਜਾਵੇ ਤਾਂ ਬੜੀ ਖੁਸ਼ੀ ਵਾਲੀ ਗੱਲ ਹੋਏਗੀ। ਤੇ ਜਦੋਂ ਮੈਂ ਆਇਆ ਇੱਥੇ ਪੇਸ਼ੈਂਟ ਬੈਠੇ ਸੀ ਸਾਹਮਣੇ ਤੇ ਡੋਨਰ ਕੋਈ ਨਹੀਂ, ਤਾਂ ਇੱਕੋ ਦਮ ਬਾਈ ਜੀ ਆ ਗਏ। ਕੱਲ੍ਹ ਇਹ ਹਜੇ ਆਏ ਸੀਗੇ ਕਿ ਮੈਂ USA ਤੋਂ ਆਇਆ, ਮੇਰਾ ਇੰਡੀਆ ਆਉਣ ਦਾ ਕੋਈ ਪਲਾਨ ਨਹੀਂ ਸੀ, ਪਰ ਮੈਂ ਸਪੈਸ਼ਲੀ ਤੁਹਾਨੂੰ ਮਿਲਣ ਆਇਆ। ਔਰ ਇਹ ਸਾਡੀ ਮੋਟੀਵੇਸ਼ਨ ਨੇ। ਇਹ ਉਹ ਲੋਕ ਨੇ ਜਿਹੜੇ ਵੀਡੀਓ ਨਹੀਂ ਬਣਵਾਉਣਾ ਚਾਹੁੰਦੇ, ਧੱਕੇ ਨਾਲ ਮੈਂ ਫੜ ਕੇ ਵੀਡੀਓ 'ਚ ਲੈ ਕੇ ਆਇਆ। ਵੀਡੀਓ 'ਚ ਲਿਆਉਣ ਦਾ ਕਾਰਨ ਕੀ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਇਕੱਲਾ ਵੀਡੀਓ ਦੇ ਅੱਗੇ ਮੈਂ ਹੀ ਰੌਲਾ ਪਾਉਂਦਾ ਰਹਿੰਦਾ, ਇਕੱਲਾ ਮੈਂ ਨਹੀਂ ਹੈਗਾ, ਮੇਰੇ ਪਿੱਛੇ ਇਹਨਾਂ ਸਾਰੇ ਭਰਾਵਾਂ ਵਰਗਾ ਸਾਥ ਹੈ ਜਿਨ੍ਹਾਂ ਕਰਕੇ ਇਹ ਲੋਕਾਂ ਦਾ ਭਲਾ ਹੋ ਰਿਹਾ। ਸਾਡੇ ਕੋਲ ਇੱਥੇ ਲੋਕ ਆਉਂਦੇ ਨੇ ਆਪਣੀਆਂ ਆਪਣੀਆਂ ਮਜਬੂਰੀਆਂ ਲੈ ਕੇ ਜੀ। ਸਾਡੀ ਹੁਣ ਇੱਕ ਬਾਪੂ ਜੀ ਸਾਡੇ ਕੋਲ ਬੈਠੇ ਨੇ, ਕਹਿੰਦੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਕਦੀ ਕਿਸੇ ਕੋਲ ਪੈਸੇ ਨਹੀਂ ਮੰਗੇ, ਨਾ ਮਹਾਰਾਜ ਮੈਨੂੰ ਬਣਾਉਣ ਇੱਦਾਂ ਦੇ ਕਿ ਮੈਂ ਪੈਸੇ ਮੰਗਾ। ਆਪਣੀ ਵਾਈਫ ਲਈ ਤੜਪ ਰਹੇ ਨੇ ਬਈ। ਇਹਨਾਂ ਦੀ ਨੂੰਹ ਨੂੰ ਕੈਂਸਰ ਹੋ ਗਿਆ, ਮੁੰਡਾ ਚਲਾ ਗਿਆ ਉਹਨਾਂ ਦੇ ਘਰੇ ਉਹਨਾਂ ਦੀ ਸੇਵਾ ਕਰਨ, ਅੱਜ ਆਪਣੀ ਵਾਈਫ ਨੂੰ ਲੈ ਕੇ ਇੱਧਰ ਉੱਧਰ ਭਟਕ ਰਹੇ ਨੇ ਤੇ ਡਾਕਟਰ ਨੇ ਕੋਈ ਟੈਸਟ ਟੁਸਟ ਇਲਾਜ ਲਈ ਕਹਿ ਤਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਤੁਸੀਂ ਬਾਈ ਕੀ ਸੋਚ ਕੇ ਸਪੈਸ਼ਲੀ ਆ ਗਏ ਹੋ, ਐਸਾ ਕੀ ਦਿਲ ਨੂੰ ਲੱਗਿਆ
ਵੀਰ ਜੀ, ਮੇਰੇ ਖਿਆਲ 6 ਮਹੀਨੇ ਹੋ ਗਏ ਤੁਹਾਡੀ ਮੈਂ ਦੇਖਣ ਲੱਗ ਗਿਆ ਹਨਾ ਇੰਟਰਵਿਊ ਵਗੈਰਾ ਜਾਂ ਹੋਰ ਜਗ੍ਹਾ ਤੁਹਾਡੀ, ਉੱਥੋਂ ਹੀ ਐਕਚੁਅਲੀ ਮੈਨੂੰ ਹੋਇਆ ਵੀ ਮੈਂ ਇਹ ਕਰਨਾ ਚਾਹੀਦਾ ਵਾ।
ਜੀ? ਐਸਾ ਕੀ ਬੋਲਤਾ ਜੀ ਮੈਂ ਜਿਹੜਾ ਤੁਹਾਨੂੰ ਇੰਨਾ ਦਿਲ ਤੇ ਲੱਗ ਗਿਆ?
ਬਹੁਤ ਕੁਝ ਬੋਲਦੇ ਤੁਸੀਂ, ਤੁਹਾਨੂੰ ਨਹੀਂ ਪਤਾ ਜਿਹੜਾ ਤੁਸੀਂ ਬੋਲ ਜਾਂਦੇ ਹੋ।
ਮੈਂ ਬੜਾ ਸ਼ੁਕਰਗੁਜ਼ਾਰ ਹਾਂ ਨਾਲ ਇਹਨਾਂ ਦੇ ਵਾਈਫ।
ਬਾਕੀ ਸ਼ੁਕਰ ਰੱਬ ਦਾ ਜੀ ਨੇ ਸਾਨੂੰ ਦੇਣ ਜੋਗੇ ਕਰਤਾ ਸਾਨੂੰ,
ਅਰੇ ਨਹੀਂ ਨਹੀਂ,
ਤੇ ਵੀ ਸੁਣਦੇ ਆ ਨਾ
ਹਾਂਜੀ
ਤਾਂ ਮੋਟੀਵੇਸ਼ਨ ਹੁੰਦੀ ਆ
ਤੇ YouTube ਤੇ ਵੀ।
ਜੀ
ਆਪੇ ਤਾਂ।
ਸੋ
ਬਹੁਤ ਵਧੀਆ ਲੱਗਦਾ। ਬੜਾ ਕਰਮਾਂ ਵਾਲਾ ਜੀ ਮੈਂ ਕਿ ਤੁਸੀਂ ਇੰਨਾ ਮੇਰਾ, ਮੈਂ ਹਮੇਸ਼ਾ ਕਹਿੰਦਾ ਨਾ, ਮੈਨੂੰ ਜਨਮ ਦੇਣ ਵਾਲੀ ਇੱਕ ਮਾਂ ਹੈ, ਮੈਂ ਪਰਵਰਿਸ਼ ਜ਼ਰੂਰ ਉਸ ਮਾਂ ਕੋਲ ਲਿੱਤੀ ਆ, ਪਰ ਦੁਨੀਆ 'ਚ ਮੇਰੇ ਇੱਦਾਂ ਦੇ ਵੀਰ ਵੱਡੇ ਜਿਹੜੇ ਮੇਰੇ ਪਿਓ ਸਮਾਨ ਵੀ ਨੇ ਤੇ ਮੇਰੇ ਭਰਾ ਸਮਾਨ ਵੀ ਨੇ, ਕਿਉਂਕਿ ਇਹਨਾਂ ਨੇ ਸੱਚੀ, ਇੱਕ ਹੁੰਦਾ ਬੱਚਾ ਕਹਿਣਾ, ਇੱਕ ਹੁੰਦਾ ਬੱਚਾ ਮੰਨਣਾ। ਬਿਨਾਂ ਧਰਮ, ਜਾਤ, ਉਮਰ, ਮੇਰੇ ਵਾਲਾਂ ਦਾ ਸਟਾਈਲ ਦੇਖੇ ਜਿਹੜੇ ਵੀ ਵੀਰਾਂ ਭੈਣਾਂ ਨੇ ਮੇਰੇ ਤੇ ਟਰਸਟ ਕੀਤਾ, ਸਾਡੀ ਗੱਲ ਨੂੰ ਮੰਨ ਕੇ ਸੀਰੀਅਸਲੀ ਲੈ ਕੇ ਇੱਥੇ ਆਏ, ਮੈਂ ਤੁਹਾਡੇ ਪੈਰਾਂ 'ਚ ਨਤਮਸਤਕ ਹੁੰਨਾ। ਤੁਸੀਂ ਇੰਨਾ ਕੁ ਸਾਥ ਦੇ ਰਹੇ ਹੋ, ਮੈਨੂੰ ਸ਼ਬਦ ਨਹੀਂ ਮੇਰੇ ਕੋਲ ਬਣੇ। ਜਿੰਨਾ ਕੁ ਮੈਂ ਦੁਨੀਆਦਾਰੀ 'ਚੋਂ ਸਿੱਖਿਆ ਮੈਂ ਬੋਲੀ ਜਾਂਦਾ, ਪਰ ਮੇਰੇ ਕੋਲ ਸੱਚੀ ਹੋਈ ਤੁਹਾਡਾ ਸ਼ੁਕਰ ਕਰਨ ਲਈ ਸ਼ਬਦ ਨਹੀਂ ਹੈਗੇ ਕਿ ਇਹਨਾਂ ਭਰਾਵਾਂ ਕਰਕੇ, ਇਹਨਾਂ ਭੈਣਾਂ ਕਰਕੇ, ਇਹਨਾਂ ਵੀਰਾਂ ਕਰਕੇ ਹੀ ਇਹਨਾਂ ਲੋਕਾਂ ਦਾ ਭਲਾ ਹੋ ਰਿਹਾ, ਔਰ ਮੈਂ ਤਹਿ ਦਿਲ ਤੋਂ ਸ਼ੁਕਰਾਨਾ।
ਵੱਡੀ ਗੱਲ ਇਹ ਹੁੰਦੀ ਹੈ ਨਾ, ਐਕਚੁਅਲੀ ਬਾਹਰ ਜਿੰਨੇ ਲੋਕ ਬੈਠੇ ਆ ਸਾਰੇ ਸੇਵਾ ਕਰਨੀ ਚਾਹੁੰਦੇ ਆ, ਸਹੀ ਜਗ੍ਹਾ ਦੀ ਚੋਣ ਕਰਨੀ ਬਹੁਤ ਔਖੀ ਹੁੰਦੀ ਆ।
ਇਹ ਗੱਲ ਤੁਸੀਂ ਬਹੁਤ ਡੂੰਘੀ ਕਹੀ ਹੈ ਜੀ, ਇਹ ਸੱਚ ਗੱਲ ਹੈ।
ਸੋ ਇਹ ਚੀਜ਼ ਕਰਨੀ ਬਹੁਤ ਚਿਰ ਤੋਂ ਚਾਹੁੰਦੇ ਆ, ਸਹੀ ਜਗ੍ਹਾ ਜਾਂਦੀ ਆ ਜਾਂ ਨਹੀਂ ਜਾਂਦੀ।
ਤੁਹਾਡਾ ਕੀ ਤਜਰਬਾ ਬਾਈ?
ਮੇਰਾ ਤਜਰਬਾ ਹੁਣ ਜੇ ਸੇਵਾ ਜੀ ਕਰਦਾ ਕਰਨ ਉਹੀ ਜਿਵੇਂ ਤੁਸੀਂ ਬੋਲਦੇ ਹੁੰਦੇ ਆ ਸੀਟਾਂ 'ਤੇ ਕੋਈ ਮੰਗਦਾ ਹੁੰਦੇ ਤੇ ਉਹ ਕਰ ਲਏ, ਉਹ ਮੇਰੇ ਖਿਆਲ ਬਿਲਕੁਲ ਗਲਤ ਹੋ ਗਿਆ, ਉਹ ਮੈਂ ਬੰਦ ਕਰਤਾ ਹੈ ਬਿਲਕੁਲ।
ਨਹੀਂ ਦੇਣੇ ਚਾਹੀਦੇ ਨਾ, ਅਕਾਊਂਟਾਂ 'ਚ ਦੇਣਾ ਬੰਦ ਕਰਨਾ ਚਾਹੀਦਾ ਹੈ, ਅੱਖਾਂ ਬੰਦ ਕਰਕੇ ਦੇਣੇ ਬੰਦ ਕਰਨੇ ਚਾਹੀਦੇ ਪੈਸੇ।
ਦੇਣੇ ਨਹੀਂ ਦੇਣੇ।
ਦੇਖੋ NRIਆਂ ਦਾ ਪੈਸਾ ਨਾ ਬੜਾ ਮਿਹਨਤ ਨਾਲ ਕਮਾਇਆ ਜਾਂਦਾ, ਲੋਕਾਂ ਨੂੰ ਗੱਲਾਂ ਆਉਂਦੀਆਂ NRI tag ਲਵਾਉਣ ਲਈ ਨਾ ਉਮਰ ਗਾਲਣੀ ਪੈਂਦੀ ਹੈ ਕਿ NRI ਹੈ ਜੀ।
30 ਸਾਲ, 30 ਸਾਲ ਹੋ ਗਏ।
30 ਸਾਲ ਹੋ ਗਏ, ਕਿੱਦਾਂ ਪਰਿਵਾਰ ਛੱਡ ਕੇ, ਪੰਜਾਬ ਛੱਡ ਕੇ ਬਾਈ ਜੀ ਪਤਾ ਨਹੀਂ ਕਿੰਨੀਆਂ ਰਾਤਾਂ ਰੋਂਦੇ ਹੋਣਗੇ ਕਿ ਸਾਡਾ ਪੰਜਾਬ, ਪਰ ਚਲੋ ਫਿਰ ਵੀ ਜਿੰਨਾ ਦਰਦ NRI ਰੱਖਦਾ ਪੰਜਾਬ ਬਚਾਉਣ ਲਈ, ਮਾਫੀ ਚਾਹੁੰਦਾ ਮੈਂ ਬੋਲ ਬੋਲ ਰਿਹਾ, ਪੰਜਾਬ ਵਾਲੇ ਆਪਣਾ ਪੰਜਾਬ ਬਚਾਉਣ ਲਈ ਇੰਨਾ ਦਰਦ ਨਹੀਂ ਰੱਖਦੇ, ਕਿਉਂਕਿ ਇੱਥੇ 90% ਸੇਵਾ NRIਆਂ ਵੱਲੋਂ ਹੁੰਦੀ ਹੈ। ਔਰ ਇਹ ਬਾਈ ਜੀ ਚਲੋ ਹੁਣ ਮੂੰਹ ਤੇ ਬਿਠਾ ਕੇ ਕੀ ਤਾਰੀਫ ਕਰਾਂ, ਤੁਹਾਨੂੰ ਦੱਸਿਆ ਪਹਿਲਾਂ ਵੀ ਵੀਡੀਓ ਨਹੀਂ ਬਣਵਾਉਣਾ ਚਾਹੁੰਦੇ ਸੀ, ਪਰ ਮੇਰੇ ਜਿਹੜੇ ਦਿਲ ਦੇ ਭਾਵ ਨੇ ਉਹ ਮੈਂ ਰੱਖਣਾ ਚਾਹੁੰਦਾ। ਮੇਰੀ ਵੀ ਮਜਬੂਰੀ ਹੈ, ਮੇਰਾ ਵੀਡੀਓ ਬਣਾਉਣ ਦਾ ਕੋਈ ਦਿਲ ਨਹੀਂ ਕਰਦਾ, ਪਰ ਮੈਂ ਲੋਕਾਂ ਨੂੰ ਘਰ ਬੈਠੇ ਇਹ ਚੀਜ਼ ਦੱਸਣਾ ਚਾਹੁੰਦਾ। ਵੈਸੇ ਤਾਂ ਮੇਰੀ ਚਲੋ ਕੋਈ ਔਕਾਤ ਨਹੀਂ ਹੈ ਦੱਸਣ ਦੀ, ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਦਾਨ ਦੀ ਦਿਸ਼ਾ ਬਦਲੋ। ਬੜੇ ਲੋਕਾਂ ਦਾ ਦਾਨ ਗਲਤ ਜਗ੍ਹਾ ਜਾ ਰਿਹਾ ਹੈ, ਔਰ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਤਾਂ ਮੇਰੇ ਕੋਲ ਆ ਜਾਓ। ਹੁਣ ਬਾਈ ਜੀ ਇੱਥੇ ਬੈਠੇ ਨੇ, ਕੱਲ੍ਹ ਵੀ ਸਾਡੇ ਕੋਲ ਬੈਠੇ ਨੇ, ਅੱਜ ਵੀ ਬੈਠੇ ਨੇ। ਬਾਈ ਕੀ ਤਜਰਬਾ ਤੁਹਾਡਾ ਲੋਕਾਂ ਦਾ, ਇਸ ਤੋਂ ਪਹਿਲਾਂ ਤੁਸੀਂ ਕੀ ਸੋਚਦੇ ਸੀ, ਇੱਥੇ ਆ ਕੇ ਕੀ ਸੋਚਣ ਲਈ ਮਜਬੂਰ ਹੋਏ ਹੋ?
ਨਹੀਂ, ਇਹ ਤਾਂ ਬਿਲਕੁਲ ਤੁਸੀਂ ਸਹੀ ਕਰ ਰਹੇ ਹੋ। ਇਸ ਕਰਕੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਇਆ, ਵੀਰੇ ਤੁਸੀਂ ਵੀ ਜਾ ਕੇ ਦੇਖੋ ਤੇ ਤੁਹਾਡਾ ਵੀ ਤੁਹਾਡਾ ਜਿਹੜੀ ਵੀ ਤੁਸੀਂ ਜਿੱਥੇ ਵੀ ਕਰਨੀ ਸੇਵਾ ਉੱਥੇ ਨਾ ਕਰੋ, ਇੱਧਰ ਆ ਕੇ ਕਰੋ, ਸਹੀ ਜਗ੍ਹਾ, ਸਹੀ ਜਗ੍ਹਾ।
ਅੱਖਾਂ ਦੇਖ ਕੇ ਕਰੋ।
ਇਹਨੂੰ ਪਤਾ ਕੱਲ੍ਹ ਵੀ ਲੈ ਕੇ ਆਇਆ ਇਹਨਾਂ ਨੂੰ, ਇਹ ਮੁੰਡਾ ਵੀ ਕੱਲ੍ਹ ਨਾਲ ਸੀਗਾ, ਅੱਜ ਭਾਈ ਨੂੰ ਵੱਡੇ ਨੂੰ ਲੈ ਕੇ ਆਇਆ।
ਤੁਹਾਡਾ ਕੀ ਤਜਰਬਾ ਬਾਈ, ਤੁਸੀਂ ਕੀ ਦੇਖ ਰਹੇ ਹੋ ਇੱਥੇ ਬਹਿ ਕੇ, ਕੀ ਮਹਿਸੂਸ ਕਰ ਰਹੇ ਹੋ?
ਬਸ ਇਹੀ ਤਜਰਬਾ ਜੀ ਸਾਡਾ, ਵਧੀਆ ਏ ਕੰਮ ਤਾਂ ਹਾਂਜੀ ਪੂਰਾ ਵਧੀਆ ਜੀ,
ਵਧੀਆ,
ਹਾਂ, ਸਹੀ ਜਗ੍ਹਾ ਜਾਊਗੀ ਮਤਲਬ ਜਿਹੜੀ ਹੈ।
ਨਾਲੇ ਅੱਖੀਂ ਅੱਖੀਂ ਦੇਖਿਆ ਜੀ
ਹਾਂ
ਅੱਖੀਂ ਦੇਖਿਆ।
ਹੁਣ ਇਹ ਕੰਮ।
ਬਿਲਕੁਲ,
ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਜਿਵੇਂ ਉਹ ਮਾਂ-ਬਾਪ ਪੁੱਛਦੇ ਨੇ ਹੁੰਦੇ ਬੱਚੇ ਨੂੰ ਤੈਨੂੰ ਕੀ ਚਾਹੀਦਾ, ਤੇ ਮਾਂ-ਬਾਪ ਨੂੰ ਲੱਗਦਾ ਸ਼ਾਇਦ ਬੱਚਾ ਕੋਈ ਲੱਖ ਰੁਪਏ ਦੀ ਚੀਜ਼ ਮੰਗੂਗਾ, ਪਰ ਬੱਚਾ ਵਿਚਾਰਾ ਛੋਟੀ ਜਿਹੀ 500
ਹਾਂਜੀ ਹਾਂਜੀ।
ਛੋਟੀ ਜੀ
ਰੁਪਏ ਦੀ ਚੀਜ਼ ਮੰਗ ਲੈਂਦਾ ਬੱਚਾ, ਮਾਂ-ਬਾਪ ਖੁਸ਼ ਹੋ ਜਾਂਦੇ ਆ। ਉਵੇਂ ਹੀ ਇਹ ਬੱਚੇ ਨੇ ਤੁਹਾਡੇ। ਅਸਲ 'ਚ ਜਿੰਨਾ ਪੰਜਾਬ 'ਚ, ਜਿੰਨੀ ਪੰਜਾਬ ਨੂੰ ਦਾਨ ਦੀ ਲੋੜ ਹੈ, ਉਸ ਤੋਂ ਜ਼ਿਆਦਾ ਦਾਨ ਹੋ ਰਿਹਾ, ਫਿਰ ਵੀ ਲੋੜਵੰਦ ਬਿਨਾਂ ਇਲਾਜ ਤੋਂ ਮਰ ਰਿਹਾ।
ਮਰ ਰਿਹਾ।
ਫੋਰ ਐਗਜ਼ਾਮਪਲ, ਪੰਜਾਬ 'ਚ ਮਹੀਨੇ ਦਾ 100 ਕਰੋੜ ਦਾਨ ਹੋ ਰਿਹਾ, ਲੋੜ ਪਤਾ ਕਿੰਨੀ ਹੈ? ਸਿਰਫ 10 ਕਰੋੜ ਦੀ।
ਹੋਰ 100 ਕਰੋੜ ਰਿਹਾ, ਬਾਕੀ 90 ਕਰੋੜ ਜੇਬਾਂ 'ਚ ਜਾ ਰਿਹਾ।
ਬਿਲਕੁਲ।
ਮੈਂ ਬੇਨਤੀ ਕਰਨਾ ਚਾਹੁੰਦਾ NRIਆਂ ਨੂੰ, ਮੈਨੂੰ ਬੜੇ NRI ਵੀਰ ਕਹਿਣ ਲੱਗੇ ਤੁਸੀਂ ਅਕਾਊਂਟ ਨੰਬਰ ਖੋਲ੍ਹ ਲਓ, ਜਿੱਦਾਂ ਹੁਣ ਬਾਈ ਜੀ 6-7 ਮਹੀਨੇ ਬਾਅਦ ਇੰਡੀਆ ਆਏ ਨੇ ਤਾਂ ਕਰ ਆ ਕੇ ਸੇਵਾ ਕਰ ਪਾ ਰਹੇ ਨੇ। ਕਈ ਵੀਰ ਕਹਿੰਦੇ ਨੇ ਯਾਰ ਖਾਤਾ ਨੰਬਰ ਖੋਲ੍ਹ ਲੈ, ਸਿੰਪਲ ਤਰੀਕਾ, ਖਾਤੇ 'ਚ ਪੈਸੇ ਪਵਾਈ ਜਾ। ਮੈਂ ਕਿਹਾ ਨਹੀਂ, ਜਦੋਂ ਤੱਕ ਤੁਸੀਂ ਇੱਥੇ ਆ ਕੇ ਆਪ ਨਹੀਂ ਦੇਖਦੇ ਕਿ ਕਿਵੇਂ 500 ਰੁਪਏ ਦੇ ਲਈ ਵੀ ਮਰੀਜ਼ ਬੈਠਾ ਹੈ, ਉਹਦੀ ਵੀ ਇਨਕੁਆਇਰੀ ਹੁੰਦੀ ਹੈ ਘਰ ਦੀ, ਕੌਣ ਕਿਹਨੂੰ ਕਿੰਨੀ ਲੋੜ ਹੈ, ਉਹਦੇ ਘਰ ਤੱਕ ਜਾਣਾ ਤਾਂ ਹੀ ਮਦਦ ਹੁੰਦੀ ਹੈ। ਐਦਾਂ ਨਹੀਂ ਕੋਈ ਆਇਆ ਉਹਦੀ ਵੀਡੀਓ ਪਾਤੀ, ਦੇਖੋ ਜੀ ਆ ਮਰੀਜ਼ ਰੋ ਰਿਹਾ, ਆਹ ਇਹਦਾ ਖਾਤਾ ਨੰਬਰ ਸਿੱਧਾ ਹੀ ਪਾ ਦਿਓ। ਅੱਜ ਕੱਲ੍ਹ ਤਾਂ ਨਵਾਂ ਰਿਵਾਜ ਚੱਲਿਆ ਹੋਇਆ, ਸਿੱਧਾ ਹੀ ਪਾ ਦਿਓ।
ਬਿਲਕੁਲ ਚੱਲ ਰਿਹਾ, ਬਹੁਤ ਬਹੁਤ ਹੋ ਰਿਹਾ ਜੀ।
ਜੇ ਸਿੱਧੇ ਹੀ ਪਾਣੇ ਨੇ ਫਿਰ ਤੁਹਾਨੂੰ ਵਿੱਚ ਕਾਹਦੇ ਲਈ ਰੱਖਿਆ?
ਬਿਲਕੁਲ।
ਹੁਣ ਜੇ ਸਾਡੇ ਲਈ ਵੀ ਕੰਮ ਸੌਖਾ ਬਾਈ, ਅਸੀਂ ਮਰੀਜ਼ ਚੱਕੀਏ, ਉਹ ਰੋਂਦੇ ਦੀ ਵੀਡੀਓ ਬਣਾਈਏ ਤੇ ਲੋਕਾਂ ਨੂੰ ਕਹੀਏ ਬਾਈ ਜੀ ਤੁਸੀਂ ਸਿੱਧੀ ਹੋਈ ਸੇਵਾ ਪਾ ਦਿਓ। ਹੁਣ ਉਹਨੂੰ ਕਿੰਨੀ ਲੋੜ ਹੈ ਇਹ ਨਹੀਂ ਪਤਾ, ਉਹਦੇ ਖਾਤੇ 'ਚ ਕਿੰਨੇ ਆ ਗਏ ਇਹ ਨਹੀਂ ਪਤਾ, ਉਹਨੇ ਆਪਣਾ ਇਲਾਜ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਪਤਾ, ਫਿਰ ਉਹਦਾ ਦਾਨ ਸਹੀ ਜਗ੍ਹਾ ਲੱਗਿਆ ਕਿ ਨਹੀਂ ਲੱਗਿਆ ਇਹ ਵੀ ਨਹੀਂ ਪਤਾ।
ਪਤਾ ਹੀ ਨਹੀਂ ਲੱਗਦਾ ਨਾ ਸਹੀ ਜਗ੍ਹਾ ਜਾ ਰਿਹਾ, ਗਲਤ ਜਗ੍ਹਾ ਜਾ ਰਿਹਾ, ਉਹ ਹੀ ਨਹੀਂ ਪਤਾ ਲੱਗਦਾ।
ਸਭ ਤੋਂ ਵਧੀਆ ਤਰੀਕਾ ਹੈ ਆਪਣੇ ਹੱਥੀਂ ਦਾਨ ਕਰੋ। ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀਰ ਭੈਣ ਦੋਸਤ ਮਿੱਤਰ ਮੇਰੇ ਵੀਡੀਓ ਦੇਖ ਰਹੇ ਨੇ, ਆਪਣੇ ਹੱਥੀਂ ਦਾਨ ਕਰੋ। 500 ਰੁਪਇਆ ਵੀ ਕਰਨਾ ਤਾਂ ਵੀ ਦੇਖੋ ਆਪਾਂ ਤੀਰਥ ਤੇ ਵੀ ਤਾਂ ਜਾਂਦੇ ਹਾਂ ਟਾਈਮ ਕੱਢ ਕੇ ਕਿ ਚਲੋ ਜੀ ਸਾਲ ਬਾਅਦ ਉਹਨਾਂ ਇੱਥੇ ਮੱਥਾ ਟੇਕ ਕੇ ਆਉਂਦੇ ਹਾਂ। ਸਾਲ ਬਾਅਦ 2 ਸਾਲਾਂ ਬਾਅਦ ਇੱਕ ਦਿਨ ਐਸਾ ਕੱਢ ਲਓ ਕਿ ਅੱਜ ਪੂਰੀ ਦਿਹਾੜੀ ਮੈਂ ਹਰ NGO ਕੋਲ ਜਾਊਂਗਾ, ਜਿੱਥੇ ਤਸੱਲੀ ਹੋਈ ਉੱਥੇ ਸੇਵਾ ਕਰੂੰਗਾ। ਤਸੱਲੀ ਗੱਲਾਂ ਨਾਲ ਨਹੀਂ ਕਿ ਅਨਮੋਲ ਵਰਗਾ ਦੋ ਬੋਲ ਵਧੀਆ ਜੇ ਆ ਕੇ ਬੋਲ ਦੇਵੇ ਤੇ ਫੜਾਓ, ਨਹੀਂ। ਤਸੱਲੀ ਕਿੱਥੇ ਪੈਸੇ ਦੇਣੇ ਨੇ, ਕਿਉਂ ਦੇਣੇ ਨੇ, ਤੁਹਾਡਾ ਕਨਸੈਪਟ ਕੀ ਹੈ। ਤੁਸੀਂ ਲੋਕਾਂ ਨੂੰ ਹੁਣ ਜਿੱਦਾਂ ਹੁਣ ਅਸੀਂ ਕਹਿੰਦੇ ਅਸੀਂ ਆਮ ਲੋਕਾਂ ਨੂੰ ਮਿਲਦੇ ਹਾਂ, ਬੜੀਆਂ NGOs ਦੇ ਆਫਿਸ ਹੀ ਹੈ ਨਹੀਂ, ਉਹ ਸਿਰਫ ਆਨਲਾਈਨ ਮਿਲਦੇ ਨੇ, ਆਨਲਾਈਨ ਹੀ ਤੁਸੀਂ ਖਾਤੇ 'ਚ ਪੈਸੇ ਪਾ ਦਿਓ। ਨਹੀਂ, that's wrong. ਆਪਣੇ ਹੱਥੀਂ ਕਰੋ ਸੇਵਾ। ਫਾਈਨੈਂਸ਼ੀਅਲੀ ਦੇਖੋ, ਤਿੰਨ ਤਰ੍ਹਾਂ ਦੀ ਸੇਵਾ ਸਾਡੇ ਗੁਰੂ ਮਹਾਰਾਜ ਨੇ ਕਹੀ ਹੈ, ਤਨ, ਮਨ ਤੇ ਧਨ। ਇੱਥੇ ਤਿੰਨਾਂ ਤਰ੍ਹਾਂ ਦੀ ਲੱਗ ਰਹੀ ਹੈ। ਤੁਹਾਡਾ ਤਨ ਵੀ ਲੱਗ ਰਿਹਾ, ਫਿਜ਼ੀਕਲ ਯੂਜ਼ ਹੋ ਰਹੇ ਹੋ, ਮਨ ਵੀ ਲੱਗ ਰਿਹਾ, ਦਿਲੋਂ ਆ ਰਹੇ ਹੋ, ਧਨ ਵੀ ਲੱਗ ਰਿਹਾ, ਫਾਈਨੈਂਸ਼ੀਅਲੀ ਯੂਜ਼ ਹੋ ਰਹੇ ਹੋ, ਕਿ ਨਹੀਂ ਬਈ?
ਸਹੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਔਰ ਮੈਂ thank you ਭਾਜੀ, ਤੁਸੀਂ ਮੈਨੂੰ ਵੀਡੀਓ ਬਣਾਉਣ ਲਈ ਵੀ ਅਲਾਓ ਕੀਤਾ। ਔਰ ਮੈਂ ਵੀਡੀਓ ਬਣਾਉਣ ਦਾ ਚੱਕਰ ਹੈ ਕਿ ਤੁਸੀਂ ਇੱਕ ਲੋਕਾਂ ਨੂੰ ਡਾਇਰੈਕਟ ਫੀਡਬੈਕ ਦੇ ਸਕੋ ਕਿ ਹਾਂ ਭਾਈ ਮੈਂ ਪਹਿਲੀ ਵਾਰੀ ਇੱਥੇ ਆਇਆ, ਮੇਰਾ ਆਹ ਤਜਰਬਾ ਹੈ ਕਿ ਇੱਦਾਂ ਇੱਥੇ ਕੰਮ ਹੁੰਦਾ, ਤੁਸੀਂ ਵੀ ਆਓ।
ਬਿਲਕੁਲ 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 ਸਹੀ। ਕੋਸ਼ਿਸ਼ ਕਰੂੰਗਾ ਐਵਰੀ ਈਅਰ ਆਉਣ ਦੀ ਜਨਵਰੀ ਫਰਵਰੀ ਦੇ ਵਿੱਚ, ਪਰ
ਹਾਂ, ਬੜਾ ਸ਼ੁਕਰ ਹੈ ਜੀ। ਮੈਂ ਛੋਟੇ ਹੁੰਦੇ ਸੋਚਦਾ ਹੁੰਦਾ ਸੀਗਾ ਮੇਰਾ ਕੋਈ ਰਿਸ਼ਤੇਦਾਰ ਬਾਹਰ ਨਹੀਂ ਹੈਗਾ, ਤੇ ਮੇਰੀ ਨਾਨੀ, ਹਾਂ ਮੇਰੀ ਨਾਨੀ, ਮੇਰੀ ਨਾ ਨਾਨੀ ਛੋਟੇ ਹੁੰਦੇ ਮੈਂ ਨਾਨੀ ਨੂੰ ਕਹਿ ਬੈਠਾ ਕਿ ਮੈਨੂੰ ਨਾ MP3 ਚਾਹੀਦਾ।
ਹੁਣ ਹੈਗੇ, ਜਦੋਂ ਮਰਜ਼ੀ ਆਓ ਸਾਡੇ ਕੋਲੇ।
ਉਦੋਂ ਮੈਂ ਛੋਟਾ 7-8 ਸਾਲ ਦਾ ਹੁੰਦਾ ਸੀ, MP3 ਚਾਹੀਦਾ ਮੈਨੂੰ, ਉਦੋਂ MP3 ਚੱਲੇ ਸੀ। ਤੇ ਨਾਨੀ ਕਹਿੰਦੀ ਕੋਈ ਨਹੀਂ, ਸਾਡਾ ਕੋਈ ਰਿਸ਼ਤੇਦਾਰ ਬਾਹਰ ਹੈ ਨਹੀਂ। ਤੇ ਨਾਨੀ ਨੇ ਆਪਣੇ 2-4 ਰਿਸ਼ਤੇਦਾਰਾਂ ਨੂੰ ਤਰਲੇ ਮਿੰਨਤਾਂ ਕੀਤੇ, ਮੇਰੇ ਪੋਤੇ ਨੂੰ MP3 ਚਾਹੀਦਾ ਤੇ ਉਹ ਦੇ ਦਿਓ ਕੋਈ। ਤਾਂ ਉਦੋਂ ਕਿਸੇ ਨੇ ਬਾਤ ਨਹੀਂ ਪੁੱਛੀ, ਤੇ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ ਕਿ ਲੱਖਾਂ ਲੱਖਾਂ ਹੀ ਸਾਡੇ ਭੈਣ ਭਰਾ ਹੁਣ ਬਾਹਰ ਵਸਦੇ ਨੇ ਔਰ ਮਹਿਸੂਸ ਨਹੀਂ ਹੁੰਦਾ। ਜੇ ਆਪਾਂ ਇੱਕੋ ਘਰ ਵੀ ਜਨਮ ਲਿੱਤਾ ਹੁੰਦਾ ਤਾਂ ਇਹੀ ਬੌਂਡਿੰਗ ਹੁੰਦੀ, ਇਹੀ ਇੱਜ਼ਤ ਹੁੰਦੀ, ਇਹੀ ਪਿਆਰ ਹੁੰਦਾ।
ਬਿਲਕੁਲ ਬਿਲਕੁਲ ਸਹੀ,
ਤਾਂ ਉਹ ਬਸ ਫੀਲ ਕਰਨ ਵਾਲੀਆਂ ਚੀਜ਼ਾਂ ਨੇ। ਤੁਸੀਂ ਦੇਖੋ ਕਿ ਦੁਨੀਆ ਬੜੀ ਖੂਬਸੂਰਤ ਹੈ। ਜੇ ਤੁਸੀਂ ਆਪ ਹੀ ਮਾੜੇ ਹੋ ਤੁਹਾਨੂੰ ਸਾਰੇ ਹੀ ਮਾੜੇ ਲੱਗਣੇ ਨੇ। ਹੁਣ ਮੈਨੂੰ ਲੱਗਦਾ ਮੇਰੀ ਟੀਮ ਹੀ ਇੰਨੀ ਰੱਬ ਰੂਪ ਹੈ ਕਿ ਮੈਂ ਤਾਂ ਸਿਰਫ ਵੀਡੀਓ ਬਣਾਉਣ ਜੋਗਾ, ਪਿੱਛੇ ਕੈਂਪ ਲੱਗ ਰਿਹਾ 11 ਫਰਵਰੀ ਨੂੰ, ਮਿਹਨਤ ਇਹ ਕਰ ਰਹੇ ਨੇ, ਦਵਾਈਆਂ, ਡਾਕਟਰ, ਟਰੋਫੀਆਂ ਬਣਾ ਰਹੇ ਨੇ ਡਾਕਟਰਾਂ ਨੂੰ ਦੇਣ ਲਈ, ਕੈਂਪ ਲਾ ਰਹੇ ਨੇ, ਇਹ ਸਭ ਟੀਮ ਕਰ ਰਹੀ ਹੈ।
ਬਿਲਕੁਲ।
ਮੈਂ ਤਾਂ ਸਿਰਫ ਇੱਕ ਬੁਲਾਰਾ, ਮੈਂ ਸਪੋਕਸ ਪਰਸਨ ਨਾਲ ਬੋਲ ਕੇ ਦੱਸ ਦਿੰਦਾ ਕਿ ਇੱਦਾਂ ਹੋ ਰਿਹਾ ਜੀ ਕੰਮ, ਇੱਦਾਂ ਕੰਮ ਹੋ ਰਿਹਾ ਜੀ। ਪਰ ਬੜਾ ਸਾਥ ਹੈ ਯਾਰ ਡੋਨਰਾਂ ਦਾ।
ਮੈਂ ਇੱਕੋ ਹੀ ਅਰਦਾਸ ਕਰ, ਮੈਂ ਇਹ ਨਹੀਂ ਕਹੂੰਗਾ ਕਿ ਮਹਾਰਾਜ ਸਾਡੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖਣ, ਮੈਂ ਰੱਬ ਅੱਗੇ ਅੱਗੋਂ ਅਰਦਾਸ ਕਰੂੰਗਾ, ਤੁਸੀਂ ਵੀ ਕਰਿਓ ਕਿ ਮਹਾਰਾਜ ਸਾਨੂੰ ਸਾਡੇ ਕਰਮਾਂ ਦਾ ਫਲ ਦੇਈਂ। ਹੁਣ ਜਿਵੇਂ ਦੇ ਕਰਮ ਹੋਏ ਉਵੇਂ ਦੇ ਮਿਲ ਜਾਏਗਾ। ਨੀਅਤ ਸਾਡੀ ਜਿਵੇਂ ਦੀ ਵੀ ਹੈ, ਰੱਬਾ ਭਾਗ ਲਾਈ, ਮਾੜੀ ਹੈ ਦੁੱਗਣਾ ਮੋੜੀ, ਜੇ ਚੰਗੀ ਹੈ ਤਾਂ ਵੀ ਦੁੱਗਣਾ ਮੋੜੀ। ਤਾਂ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜਿੰਨੇ ਵੀ ਭੈਣ ਭਰਾਵਾਂ ਨੇ ਪਿਛਲੇ 9 ਸਾਲਾਂ 'ਚ, ਭਾਵੇਂ ਉਹ ਅੱਜ ਮੇਰੇ ਨਾਲ ਨੇ ਜਾਂ ਅੱਜ ਮੇਰੇ ਖਿਲਾਫ ਨੇ ਜਾਂ ਮੈਨੂੰ ਛੱਡ ਕੇ ਚਲੇ ਗਏ ਮੇਰੇ ਟੀਮ ਮੈਂਬਰ, ਮੈਂ ਤੁਹਾਡੇ ਸਾਰਿਆਂ ਦਾ ਝੁੱਕ ਕੇ ਸਲਾਮ ਕਰਦਾ ਕਿ ਇਸ NGO 'ਚ ਅੱਜ ਜਿੰਨੀ ਵੀ ਸੇਵਾ ਹੋ ਰਹੀ ਹੈ, ਜਿੰਨੇ ਲੋਕਾਂ ਦਾ ਵੀ ਪੰਜਾਬ 'ਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੇ ਆਪਰੇਸ਼ਨ ਹੋ ਗਏ, ਇਲਾਜ ਹੋ ਗਿਆ, ਇਹ ਸਾਰਾ ਕੁਝ ਤੁਹਾਡੇ ਕਰਕੇ ਹੋ ਰਿਹਾ। ਜੇ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਇੰਨੇ ਲੋਕਾਂ ਦਾ ਭਲਾ ਨਾ ਹੋ ਪਾਉਂਦਾ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। ਔਰ ਬਾਈ ਜੀ ਵਰਗੇ ਲੋਕ ਜਿਹੜੇ NRI ਕਦੀ ਕੈਮਰੇ ਅੱਗੇ ਵੀ ਨਹੀਂ ਆਏ, ਹਜ਼ਾਰਾਂ ਲੋਕ ਕਦੀ ਕੈਮਰੇ ਅੱਗੇ ਵੀ ਨਹੀਂ ਆਏ ਕਿ ਅਸੀਂ ਨਹੀਂ ਆਉਣਾ, ਔਰ ਸਕਿਆਂ ਤੋਂ ਵੱਧ ਮੇਰੇ ਨਾਲ ਖੜੇ ਨੇ। ਮੈਂ ਬੜਾ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ ਔਰ ਐਦਾਂ ਹੀ ਇਹ ਆਪਣੀ ਸੇਵਾ ਜਿਹੜੀ ਜਨ ਕਲਿਆਣ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ ਸੇਵਾ ਕਰਦੇ ਰਹਿਣ। ਬੜਾ ਬੜਾ ਧੰਨਵਾਦ ਭਾਜੀ, ਲੱਖ ਲੱਖ ਸ਼ੁਕਰ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
Thank you, thank you, thank
ਬੜਾ ਧੰਨਵਾਦ ਭੈਣੇ, ਬਹੁਤ ਧੰਨਵਾਦ ਜੀ। ਆਸ਼ੀਰਵਾਦ ਮੰਗਿਓ ਕਿ ਮਹਾਰਾਜ ਇਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ। ਬੜੇ ਖੁਦਗਰਜ਼ ਇਨਸਾਨ ਨੇ। ਪਹਿਲਾਂ ਮੈਂ ਪੁੱਛਿਆ ਮਾਇਆ ਦੀ ਸੇਵਾ, ਕਹਿੰਦੇ ਨਹੀਂ ਚਾਹੀਦੀ, ਕਿਉਂਕਿ ਅਸੀਂ ਹਰ ਮਰੀਜ਼ ਨੂੰ ਪੈਸੇ ਨਹੀਂ ਆਫਰ ਕਰਦੇ, ਪੁੱਛਦੇ ਹਾਂ ਕਿ ਭਾਈ ਕਿਹੜਾ ਲੋੜਵੰਦ ਹੈ, ਕਿਹੜਾ ਨੀਡੀ ਹੈ, ਕਿਹੜਾ ਗਰੀਡੀ ਹੈ। ਬਾਪੂ ਜੀ ਇਹਨਾਂ ਵਾਸਤੇ ਅਰਦਾਸ ਕਰਿਓ, ਇਹ ਤੁਹਾਡੇ ਖਰਚੇ ਪਾਣੀ ਵਾਸਤੇ ਹੈ, ਬਾਕੀ ਇਲਾਜ ਦਾ ਤੁਹਾਡਾ ਸਾਰਾ ਇੱਥੋਂ ਹੋਏਗਾ।
ਕੋਈ ਅੱਛਾ, ਠੀਕ ਹੈ। ਅੱਛਾ ਜੀ, ਐਂਬੂਲੈਂਸ ਦੀ ਗੱਲ ਕਰ ਰਹੇ?
ਐਂਬੂਲੈਂਸ ਉਂਬੂਲੈਂਸ ਸਾਰਾ ਅਸੀਂ ਅਲੱਗ ਕਰਾਵਾਂਗੇ, ਇਹ ਸਿਰਫ ਤੁਹਾਨੂੰ ਇਹਨਾਂ ਨੇ ਰੋਟੀ ਪਾਣੀ ਵਾਸਤੇ ਖਰਚਾ ਦਿੱਤਾ।
ਅੱਛਾ ਜੀ, ਕੋਈ ਮਿਹਰਬਾਨੀ, ਧੰਨਵਾਦ।
5-6 ਮਹੀਨੇ ਦਾ ਇਹਨਾਂ ਦਾ ਮਕਾਨ ਦਾ ਕਿਰਾਇਆ ਖੜਾ ਹੈ, ਸਿਰਫ ਘਰ 'ਚ ਦੋ ਹੀ ਜੀ ਨੇ, ਇੱਕ ਬਾਪੂ ਜੀ ਤੇ ਇਹਨਾਂ ਦੀ ਵਾਈਫ, ਤਾਂ ਇਹੀ ਭੱਜੇ ਫਿਰਦੇ ਨੇ ਤੇ ਉਹਨਾਂ ਨੂੰ ਹਾਰਟ ਦੀ ਵੀ ਦਿੱਕਤ ਹੈਗੀ ਆ, ਬੜੀਆਂ ਦਿੱਕਤਾਂ ਨੇ, ਪਰ ਇਹ ਧੰਨ ਨੇ ਜਿਗਰਾ ਜਿਹੜਾ ਇੰਨੇ ਮਾੜੇ ਟਾਈਮ 'ਚ ਆਪਣੇ ਹਮਸਫਰ ਦਾ ਸਾਥ ਨਹੀਂ ਛੱਡ ਰਹੇ। ਫਿਲਮਾਂ ਦੇਖ ਕੇ ਲੋਕ ਰੋ ਪੈਂਦੇ ਨੇ ਕਿ ਕਿਆ ਲਵਰ ਐਂਡ ਲਵਰਸ ਹਨਾ, ਅਸਲੀ ਪਿਆਰ ਤਾਂ ਇਹ ਹੈ ਨਾ।
ਸਹੀ ਗੱਲ ਆ, ਅਸਲੀ ਰੀਅਲ ਪਿਆਰ ਹੋਣਾ ਚਾਹੀਦਾ।
1980 ਦਾ ਵਿਆਹ ਹੋਇਆ ਹੋਇਆ, ਸੰਨ 80 'ਚ ਵਿਆਹ ਸੀ ਬਾਪੂ ਤੁਹਾਡਾ?
ਸੰਨ 82 ਚ ਹੋਇਆ ਸੀਗਾ ਜੀ।
ਸੰਨ 82 'ਚ ਵਿਆਹ ਹੋਇਆ ਸੀ। ਦੇਖ ਲਓ ਅੱਜ ਤੱਕ ਨਿਭਾ ਰਹੇ ਨੇ। ਇੱਥੇ 6 ਮਹੀਨੇ ਵਿਆਹ ਨੂੰ ਨਹੀਂ ਹੁੰਦੇ, ਮੈਂ ਨਹੀਂ 40 ਸਾਲ ਹੋ ਗਏ ਨਿਭਾਉਂਦੇ। ਸਾਡੇ ਇੱਥੇ 25ਵੀਂ ਸਾਲਗਿਰਾ ਤੇ 25 ਲੱਖ ਫੂਕ ਦਿੰਦੇ ਨੇ ਤੇ ਵਿਚਾਰਿਆਂ ਕੋਲ ਆਪਣਾ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ। ਬੜਾ ਸ਼ੁਕਰ ਹੈ ਜੀ ਤੁਸੀਂ ਇੰਨੀਆਂ ਦੁਆਵਾਂ ਲੈ ਰਹੇ ਹੋ।
ਉਹ ਉਹੀ ਬੰਦ ਕਰਨਾ ਪੈਣਾ ਸੀ ਫਿਰ।
ਦੇਖੋ ਜੀ ਜਿਹੜੀਆਂ ਆਹ ਚੀਜ਼ਾਂ ਨੇ ਨਾ, ਇਹਦਾ ਮੈਂ ਬੋਲਾਂ ਨਾਲ ਵੀ ਤੁਹਾਨੂੰ ਕੁਝ ਕਰ ਹੀ ਨਹੀਂ ਸਕਦਾ। ਇਸ ਟਾਈਮ ਉਹਨਾਂ ਤੇ ਕੀ ਬੀਤ ਰਹੀ ਹੈ ਉਹੀ ਪਰਿਵਾਰ ਜਾਣਦਾ, ਜਾਂ ਜਿਹੜਾ ਇੱਥੇ ਜਿਹਦੀ ਤੁਸੀਂ ਮਦਦ, ਹੁਣ ਉਹ ਜਿਹੜੇ ਉਹ ਐਂਬੂਲੈਂਸ ਵਾਲੇ ਬਾਪੂ ਜੀ ਮਿਲਵਾਏ ਸੀ, ਹੁਣ ਉਹ ਤੁਸੀਂ ਦੇਖ ਲਓ 10 ਸਾਲ ਤੋਂ ਬਹਿ ਹੀ ਨਹੀਂ ਸਕਦੇ।
ਨਹੀਂ, 31 ਸਾਲ ਤੋਂ।
ਨਹੀਂ, 38 ਖਨੀ 32 ਕਹਿੰਦੇ ਆ।
31 ਸਾਲ ਤੋਂ ਜੀ।
31 ਸਾਲ ਹੋ ਗਏ ਉਹਨਾਂ ਨੂੰ। ਮਤਲਬ ਦੇਖੋ ਕਿਹੜੀ ਜੂਨ ਹੈ, ਸਾਡੇ 'ਚ ਕੀ ਖਾਸ ਹੈ। ਮੈਂ ਤਾਂ ਇਹੀ ਕੱਲ੍ਹ ਇੱਕ ਮੁੰਡਾ ਆਇਆ ਤੇ 21 ਸਾਲ ਦਾ, ਮੈਂ ਆਪਣੀ ਟੀਮ ਨੂੰ ਕਹੀ ਜਾਵਾਂ, ਮੈਂ ਕਿਹਾ ਓਏ ਸਾਡੇ 'ਚ ਕੀ ਖਾਸ ਹੈ ਜਿਹੜਾ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੋਈ।
ਜਿਹੜਾ ਉਦੋਂ ਆਇਆ ਸੀ ਤੁਹਾਡੇ
ਹਾਂ
ਸਾਡੇ ਹੁੰਦੇ ਆ
ਸਾਹਮਣੇ ਆ, ਉਦੋਂ ਹੀ ਆਏ ਸੀ।
ਕੱਲ੍ਹ ਦੇਖਿਆ ਸੀ ਬਾਈ ਜੀ, ਉਹਦੀ ਉਹ 21 ਸਾਲ ਦਾ ਮੁੰਡਾ ਸੀ, ਮੇਰੀ ਰੌਂਗਟੇ ਖੜੇ ਹੋਈ ਜਾਂਦੇ ਸੀ ਕਿ ਕੀ ਕਰਮ ਹੋ ਗਏ ਤੇਰੇ ਕੋਲ, ਕਿੰਨੀ ਜ਼ਿੰਦਗੀ ਉਹਦਾ ਗੋਡਾ ਖਰਾਬ ਰਹਿਣਾ। ਤੁਸੀਂ ਬਾਈ ਸਾਡੇ ਟੈਸਟਾਂ ਕਰਾਉਣ ਨਾਲ ਤਾਂ ਕੁਛ ਵੀ ਇਹਨਾਂ ਦੀ ਕੋਈ ਥੋੜ੍ਹੀ ਬੜੀ ਸਹੂਲਤ ਹੋ ਰਹੀ। ਕਰਮ ਤਾਂ ਕਰਮਾਂ ਦਾ, ਸਾਡੇ 'ਚ ਕੀ ਸਪੈਸ਼ਲ ਹੈ? ਕਦੇ ਸੋਚ ਕੇ ਦੇਖੋ ਕਿ ਅਸੀਂ ਇੱਧਰਲੀ ਕੁਰਸੀਆਂ 'ਤੇ ਕਿਉਂ ਨਹੀਂ ਬੈਠੇ, ਅਸੀਂ ਉੱਧਰ ਕਿਉਂ ਬੈਠੇ ਹਾਂ?
ਕਰਮ ਤਾਂ ਭੁਗਤਣੇ ਪੈਣੇ।
ਜੇ ਉਹ ਚਾਹਵੇ ਇੱਕ ਪਲ 'ਚ ਇੱਧਰ ਬਿਠਾ ਦੇਵੇ, ਇੱਕ ਪਲ 'ਚ ਅਸੀਂ ਉਹ ਤੋਂ ਕੁਛ ਨਹੀਂ ਉਖਾੜ ਸਕਦੇ। ਅੱਜ ਜਿੰਨੇ ਲੋਕ ਇੱਥੇ ਲੋੜਵੰਦ ਆਉਂਦੇ ਨੇ, ਵਿਚਾਰਿਆਂ ਦੀਆਂ ਮਜਬੂਰੀਆਂ ਨੇ ਆਉਂਦੇ ਨੇ, ਔਰ ਉਸ ਤੋਂ ਵੀ ਧੰਨ ਜਿਹੜੇ ਲੋਕ ਇਹਨਾਂ ਨੂੰ ਡੋਨੇਟ ਕਰਨ ਆਉਂਦੇ ਨੇ, ਹਨਾ। ਹੁਣ ਉਹ ਜਿਹੜਾ ਬੰਦਾ ਆਇਓ ਇੱਧਰ, ਆਹ ਦੇਖੋ, ਆਹ ਵਿਚਾਰਾ ਬੰਦਾ ਆਇਆ ਰੋ ਕੇ ਹੁਣੀ ਹਟਿਆ। ਦਿਖਾਇਓ ਆਪਣੇ ਬੱਚੇ ਦੀ ਵੀਡੀਓ, ਇਹਦੇ ਬੱਚੇ
ਇਹ ਸਾਹਮਣੇ ਸੀ। ਹਾਂਜੀ,
ਅਸੀਂ ਸਾਹਮਣੇ
ਦੀ ਵੀਡੀਓ ਦੇਖੋ
ਉਹ ਉੱਥੇ ਬੈਠੇ ਸੀ ਉਦੋਂ।
ਬੈਠੇ ਸੀ,
ਹਾਂਜੀ,
ਹਨਾ, 9-10 ਸਾਲ ਦਾ ਬੱਚਾ, ਰੂਹ ਕੰਬਦੀ ਆ ਦੇਖ ਕੇ ਯਾਰ।
ਬੈਠੇ ਦੇਖੀ
ਉੱਥੋਂ ਦੇਖਿਆ।
ਬੱਚੇ ਦਾ ਕੀ ਕਸੂਰ ਹੈ ਭਾਜੀ?
ਕੋਈ
ਹੈਂ, ਦੁੱਧ ਜੋਗੇ ਪੈਸੇ ਹੈ ਨਹੀਂ ਰਾਏ।
ਫਿਰ ਤੁਹਾਡੇ ਕਹਿਣਾ ਵੀ ਕਰਮਾਂ ਦੇ ਪਤਾ ਨਹੀਂ ਪੁਰਾਣੇ ਕਰਮਾਂ 'ਚ ਕੀ ਹੋਇਆ।
ਹਾਂ, ਉਹੀ ਗੱਲ ਨਾ ਭਾਜੀ, ਦੇਖੋ ਆਹ ਘਰ ਦੇ ਹਾਲਾਤ ਦੇਖੋ, ਆਹ ਦੇਖੋ, ਆ ਬੱਚੇ ਦੇ ਕੀ ਕਰਮ ਹੋਣਗੇ, 9 ਸਾਲ ਦਾ ਬੱਚਾ।
1.5 ਲੱਖ ਰੁਪਏ ਮੈਂ ਵਿਆਜ ਤੇ ਫੜਿਆ। ਬੰਦਾ ਕਹਿੰਦਾ ਸਾਲ ਚ ਮੋੜ ਦੇਗਾ ਤਾਂ ਕੋਈ ਪੈਸਾ ਨਹੀਂ, ਨਹੀਂ ਮੈਂ ਵਿਆਜ ਦੇ ਦੂੰ।
ਆਹ ਦੇਖੋ
10 ਮਹੀਨੇ ਹੋ ਗਏ, ਹੁਣ ਡੇਢ ਤੇ ਰਹਿ ਵੀ ਕੀ ਗਿਆ ਜੀ।
ਬਾਈ ਜੀ, ਬੱਚੇ ਦਾ ਹਾਲ ਦੇਖੋ, ਬੱਚਾ ਡਾਕਟਰਾਂ ਨੇ ਜਵਾਬ ਦਿੱਤਾ ਹੋਇਆ, ਘਰੇ ਖਾਣ
ਮਸ਼ੀਨਾਂ ਲੱਗੀਆਂ ਘਰੇ।
3% ਤੇ ਘਰੇ
ਜੋਗੇ ਦਾਣੇ ਵੀ ਹੈ ਨਹੀਂ।
ਇਹ ਵੀਰ ਜੀ ਕੋਲੇ ਆਓ, ਜ਼ਰੂਰ ਤੁਹਾਡੀ ਹੈਲਪ ਕਰਨਗੇ ਸਾਰੇ ਇਲਾਜ
ਧੰਨ, ਕੋਈ ਗੱਲ ਨਹੀਂ, ਕੋਈ ਤੁਹਾਡਾ ਇਲਾਜ ਲੂਜ ਸਾਰਾ ਕਰਾਂ।
ਤਾਂ ਹੀ ਤਾਂ ਜੀ ਆਏ ਆ ਇੱਥੇ ਹੀ।
ਬੈਠੋ ਤੁਸੀਂ, ਬੈਠੋ ਬੈਠੋ, ਕੋਈ ਗੱਲ ਨਹੀਂ, ਬੈਠੋ।
ਤੇ
ਬੜਾ ਸ਼ੁਕਰ ਹੈ ਜੀ ਤੁਹਾਡਾ, ਸ਼ਬਦਾਂ 'ਚ ਸ਼ੁਕਰ ਕਰਨਾ ਤਾਂ ਬੜਾ ਘੱਟ ਹੈ। ਬੈਠੋ ਤੁਸੀਂ, ਪਲੀਜ਼ ਜਾਇਓ ਨਾ, ਬੈਠੋ, ਆ ਜਾਓ।
ਸ਼ੁਕਰ ਮਹਾਰਾਜ ਦਾ ਹੀ, ਸਾਡਾ ਕਾਹਦਾ ਸ਼ੁਕਰ
ਅਰੇ ਨਹੀਂ ਨਹੀਂ, ਬੈਠੋ ਬੈਠੋ ਬੈਠੋ, ਆ ਜਾਓ, ਬੈਠੋ।